ਅਮੀਰ ਬੰਦੇ ਨੂੰ ਵੇਖ ਕੇ ਗਰੀਬ ਵੀ ਉਸੇ ਤਰ੍ਹਾਂ ਦੇ ਕਰਮ ਕਰਦਾ ਹੁੰਦਾ ਹੈ। ਪੜ੍ਹੇ ਲਿਖੇ ਨੂੰ ਵੇਖ ਕੇ ਅਨਪੜ੍ਹ ਵੀ ਉਸੇ ਤਰ੍ਹਾਂ ਦੇ ਕਰਮ ਕਰਦਾ ਹੈ। ਜੇ ਅਮੀਰ ਕੋਈ ਗਲਤ ਕੰਮ ਕਰਦਾ ਹੋਵੇ ਨਾ, ਭਾਵੇਂ ਗਰੀਬ ਉਹਨੂੰ ਦੇਖ ਕੇ ਉਸੇ ਤਰ੍ਹਾਂ ਦਾ ਕਰਮ ਕਰੇਗਾ। ਜੇ ਉਹਨੂੰ ਪੁੱਛੋ ਵਿਚਾਰੇ ਨੂੰ ਕਿ ਤੂੰ ਕਿਉਂ ਕਰਦਾ, ਉਹ ਕਹਿੰਦਾ ਜੀ ਉਹ ਅਮੀਰ ਬੰਦਾ ਕਰਦਾ ਹੈ, ਮੈਂ ਇਸ ਕਰਕੇ ਕਰਦਾ। ਅੱਛਾ, ਜੇ ਅਨਪੜ੍ਹ ਬੰਦਾ ਉਸ ਤਰ੍ਹਾਂ ਦਾ ਕਰਮ ਕਰਦਾ ਹੋਵੇ, ਉਹਨੂੰ ਪੁੱਛੋ ਕਿ ਤੂੰ ਕਿਉਂ ਭਾਈ ਇਹ ਕਰਮ ਕਰਦਾ, ਉਹ ਕਹਿੰਦਾ ਜੋ ਪੜ੍ਹਿਆ ਲਿਖਿਆ ਕਰਦਾ ਮੈਂ ਤਾਂ ਤਾਂ ਕਰਦਾ। ਕੋਈ ਨਾ ਪੜ੍ਹਿਆ ਲਿਖਿਆ ਹੈ, ਜੇ ਉਹ ਬੰਦਾ ਇਹ ਕੰਮ ਕਰਦਾ ਠੀਕ ਹੀ ਕਰਦਾ ਹੋਣਾ, ਮੈਂ ਤਾਂ ਉਹਨੂੰ ਵੇਖ ਕੇ ਕਰਨ ਲੱਗਿਆ ਹੋਇਆ ਹਾਂ। ਸਤਿਗੁਰੂ ਕਹਿੰਦੇ ਇਹੋ ਜਿਹੇ ਬੰਦੇ ਨੇ ਜਿਹੜਾ ਦੇਖਾ ਦੇਖੀ ਕਰਦੇ ਹੁੰਦੇ ਨੇ, ਅੰਦਰ ਭਾਵਨਾ ਕੋਈ ਨਹੀਂ ਹੁੰਦੀ। ਇਹ ਨਹੀਂ ਪਤਾ ਕਿ ਅੱਗੇ ਵਾਲਾ ਠੀਕ ਕਰਦਾ ਹੈ ਜਾਂ ਗਲਤ ਕਰਦਾ ਹੈ, ਉਹ ਵੇਖਾ ਵੇਖੀ ਹੀ ਕਰਦੇ ਨੇ। ਤੇ ਵੇਖਾ ਵੇਖੀ ਵਾਲੇ ਦੇ ਅੰਦਰ ਕਦੇ ਭਾਵਨਾ ਨਹੀਂ ਬਣਦੀ ਹੁੰਦੀ, ਉਹ ਤਾਂ ਵੇਖਾ ਵੇਖੀ ਵਾਲੇ ਨੇ। ਜੇ ਅੱਜ ਕੋਈ ਉਹ ਚੰਗਾ ਕੰਮ ਕਰਦਾ ਹੈ, ਜਿਹੜਾ ਅਮੀਰ ਬੰਦਾ ਹੈ ਨਾ, ਕੋਈ ਵਿਚਾਰਾ ਗਰੀਬ ਉਹਨੂੰ ਵੇਖ ਕੇ ਚੰਗਾ ਕੰਮ ਕਰਨ ਲੱਗ ਪਿਆ, ਚੰਗੀ ਗੱਲ ਹੈ। ਪਰ ਕੱਲ੍ਹ ਨੂੰ ਉਹੀ ਅਮੀਰ ਬੰਦਾ ਗਲਤ ਕੰਮ ਕਰਨ ਲੱਗ ਪਿਆ ਤੇ ਗਰੀਬ ਵੀ ਉਸੇ ਤਰ੍ਹਾਂ ਕਰੇਗਾ, ਕਿਉਂਕਿ ਉਹਨੂੰ ਵੇਖ ਕੇ ਕਰਦਾ ਸੀ। ਜੇ ਪੜ੍ਹਿਆ ਲਿਖਿਆ ਵਿਚਾਰਾ ਕੋਈ ਚੰਗਾ ਕੰਮ ਕਰਦਾ, ਅਨਪੜ੍ਹ ਉਹਨੂੰ ਵੇਖ ਕੇ ਚੰਗਾ ਕੰਮ ਕਰਨ ਲੱਗ ਪਿਆ, ਚੰਗੀ ਗੱਲ ਹੈ। ਪਰ ਕੱਲ੍ਹ ਨੂੰ ਉਹੀ ਪੜ੍ਹਿਆ ਲਿਖਿਆ ਕੋਈ ਗਲਤ ਕਰਮ ਕਰਦਾ ਹੈ ਤਾਂ ਚੰਗਾ ਕੰਮ ਨਹੀਂ ਕਰਦਾ, ਤੇ ਅਨਪੜ੍ਹ ਵੀ ਉਸੇ ਤਰ੍ਹਾਂ ਕਰੇਗਾ, ਕਿਉਂਕਿ ਉਹ ਤਾਂ ਉਹਦੇ ਤੋਂ ਪ੍ਰਭਾਵਿਤ ਹੋਇਆ ਹੋਇਆ। ਅਮੀਰ ਤੋਂ ਗਰੀਬ ਪ੍ਰਭਾਵਿਤ ਹੁੰਦਾ ਹੈ, ਪੜ੍ਹੇ ਲਿਖੇ ਤੋਂ ਅਨਪੜ੍ਹ ਪ੍ਰਭਾਵਿਤ ਹੁੰਦਾ ਹੈ। ਭਾਵਨਾ ਕੋਈ ਨਹੀਂ ਹੈ, ਸਿਰਫ ਬਾਹਰਲਾ ਪ੍ਰਭਾਵ ਹੈ। ਇਹੋ ਜਿਹਾ ਜਿਹੜਾ ਪ੍ਰਭਾਵ ਹੁੰਦਾ ਬਹੁਤਾ ਲੰਮਾ ਸਮਾਂ ਟਿਕਿਆ ਨਹੀਂ ਰਹਿੰਦਾ ਹੁੰਦਾ। ਭਾਵਨਾ ਬਣਾ ਗੁਰੂ ਦੇ ਪ੍ਰਤੀ, ਸ਼ਰਧਾ ਬਣਾ ਗੁਰੂ ਦੇ ਪ੍ਰਤੀ, ਤੇ ਜਿਹੜੀ ਭਾਵਨਾ ਬਣੀ ਹੋਈ ਕਦੇ ਟੁੱਟੇ ਹੀ ਨਾ ਫਿੱਟੇ।